ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਪਹਿਲਾਂ ਤਾਂ ਮੇਰੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਆ ਸਾਰਿਆਂ ਨੂੰ ਵੀ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਬੰਦਿਆਂ ਨੂੰ ਸ਼ੇਅਰ ਕਰਿਓ ਜਿਹੜੇ ਇਸ ਵੇਲੇ ਪਾਵਰ 'ਚ ਆ। ਮਤਲਬ ਪਾਵਰ 'ਚ ਮਤਲਬ ਜਿਹੜੇ ਸਰਕਾਰ 'ਚ ਆ, ਕਿਉਂਕਿ ਜਿਹੜਾ ਬੰਦਾ ਸਰਕਾਰ 'ਚ ਹੁੰਦਾ ਜਾਂ ਜਿਨ੍ਹਾਂ ਦੀ ਸਰਕਾਰ ਹੁੰਦੀ ਆ, ਉਹਨਾਂ 'ਚ ਹੀ ਕੋਈ ਕਾਨੂੰਨ ਬਣਾਉਣ ਦੀ ਜਾਂ ਕਿਸੇ ਨੂੰ ਲਾਗੂ ਕਰਨ ਦੀ ਹਿੰਮਤ ਹੁੰਦੀ ਹੈ, ਹੈ ਨਾ। ਇਸ ਕਰਕੇ ਜਿਹੜੇ ਵੀ ਬੰਦੇ ਸਰਕਾਰ 'ਚ ਆ, ਉਹਨਾਂ ਬੰਦਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰਿਓ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਵੀ ਪਿੱਛੇ ਜਿਹੇ ਜਦੋਂ ਕਿ ਭਗਵੰਤ ਮਾਨ ਦੀ ਨਵੀਂ ਨਵੀਂ ਸਰਕਾਰ ਬਣੀ ਆ ਨਾ, ਉਸ ਵੇਲੇ ਮੇਲਿਆਂ 'ਤੇ ਜਦੋਂ ਟਰੈਕਟਰਾਂ ਦੇ ਸਟੰਟ ਹੁੰਦੇ ਹੁੰਦੇ ਸੀਗੇ, ਤਾਂ ਇੱਕ ਮੁੰਡੇ ਦੀ ਡੈਥ ਹੋਈ ਸੀ ਸੁਖਮਨ ਦੀ। 575 ਮਹਿੰਦਰਾ ਟਰੈਕਟਰ ਹੁੰਦਾ ਸੀ ਉਹਦੇ ਕੋਲ, 1575 ਦੇ ਨਾਂ ਨਾਲ ਮਸ਼ਹੂਰ ਸੀਗਾ। ਉਹ ਮੁੰਡੇ ਨੂੰ ਮੈਂ ਪਰਸਨਲੀ ਵੀ ਜਾਣਦਾ ਸੀ ਅਤੇ ਜਿੱਦਣ ਉਹਦੀ ਡੈਥ ਵੀ ਹੋਈ ਆ, ਉਹ ਤੋਂ 2-3 ਘੰਟੇ ਮੇਰੀ ਉਹਨਾਂ ਫੋਨ 'ਤੇ ਗੱਲ ਹੋਈ ਸੀ। ਤਾਂ ਉਹਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ ਮੈਂ ਮੇਲੇ 'ਤੇ ਜਾ ਰਿਹਾ ਵੀ ਮੇਰਾ ਸਟੰਟ ਆ ਅੱਜ, ਕੋਈ ਕੰਮ ਸੀਗਾ। ਤਾਂ ਉਹ ਕਹਿੰਦਾ ਚੱਲ ਮੁੜ ਕੇ ਆ ਕੇ ਸ਼ਾਮ ਨੂੰ ਮੈਂ ਤੈਨੂੰ ਕਾਲ ਕਰੂੰਗਾ ਰਾਤ ਨੂੰ। ਅਤੇ ਮੈਂ ਕਿਹਾ ਚੱਲ ਠੀਕ ਆ, ਹੈ ਨਾ। ਫਿਰ ਰਾਤ ਨੂੰ ਪਰ ਕਾਲ ਕਿਹਨੇ ਕਰਨੀ ਸੀਗੀ, ਹੈ ਨਾ, ਕਿੱਥੋਂ ਆਉਣੀ ਸੀ। ਅਤੇ ਉਹਦੀ ਉੱਥੇ ਸਟੰਟ ਕਰਨ ਗਏ ਦੀ ਡੈਥ ਹੋ ਗਈ, ਹੈ ਨਾ। ਸਟੰਟ ਕਰਦੇ ਦੀ ਉੱਥੇ ਟਰੈਕਟਰ ਦੀ ਕਿਤੇ ਰੇਸ ਫਸ ਗਈ, ਉਹ ਪਤਾ ਨਹੀਂ ਟਰੈਕਟਰ ਨੂੰ ਬੰਦ ਕਰਨ ਲੱਗਾ, ਕੀ ਕਰਨ ਲੱਗਾ, ਅਤੇ ਉਹ ਥੱਲੇ ਆ ਗਿਆ ਸੀ। ਅਤੇ ਜਦੋਂ ਮੈਨੂੰ ਨਾ ਉਹਦੇ ਫਰੈਂਡ ਸੀਗੇ ਇੱਧਰ ਮੁੰਡੇ, ਜੰਡ ਪਿੰਡ ਆ, ਤਾਂ ਉੱਥੇ ਦੇ ਸੀਗੇ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਇੱਦਾਂ ਇੱਦਾਂ ਉਹਦੀ ਡੈਥ ਹੋ ਗਈ। ਤਾਂ ਮੈਨੂੰ ਯਕੀਨ ਨਹੀਂ ਸੀ ਹੁੰਦਾ। ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ, ਮੇਰੀ 2 ਘੰਟੇ ਪਹਿਲਾਂ ਗੱਲ ਹੋਈ ਹੈ ਨਾ, ਕਿਉਂਕਿ ਜਿਹਨਾਂ ਤੁਹਾਡੀ 2-3 ਘੰਟੇ ਪਹਿਲਾਂ ਗੱਲ ਹੋਈ ਹੋਵੇ। ਅਤੇ ਦੂਜੀ ਗੱਲ, ਉਹ ਮੁੰਡਾ ਹੈ ਹੀ ਵਧੀਆ ਸੀ। ਜਿੰਨਾ ਕੁ ਮੈਂ, ਬਹੁਤ ਜ਼ਿਆਦਾ ਨਹੀਂ ਸੀ ਮੈਂ ਉਹਨੂੰ ਜਾਣਦਾ, ਪਰ ਜਿੰਨਾ ਕੁ ਮੈਂ ਜਾਣਦਾ ਸੀਗਾ, ਉਹ ਮੁੰਡੇ ਦਾ ਸੁਭਾਅ ਵੀ ਵਧੀਆ ਸੀ, ਮੁੰਡਾ ਉੱਦਾਂ ਵੀ ਬਹੁਤ ਵਧੀਆ ਸੀਗਾ। ਇੱਕ ਤਾਂ ਹੁੰਦੀ ਆ ਵੀ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਆ, ਆਪਾਂ ਉਹ ਤੋਂ ਬਾਅਦ ਸਿਫਤ ਹੀ ਕਰੀਦੀ ਹੈ ਨਾ ਵੀ ਹਾਂਜੀ ਬੰਦਾ ਵਧੀਆ ਸੀ। ਪਰ ਮੈਂ ਜਿੰਨਾ ਕੁ ਮੈਂ ਜਾਣਦਾ, ਮੈਂ ਸੱਚੀਓ ਕਹਿੰਦਾ ਵੀ ਮੁੰਡਾ ਬਹੁਤ ਵਧੀਆ ਸੀਗਾ। ਅਤੇ ਜੇ ਸ਼ਾਇਦ ਇਕੱਲਾ ਇਕੱਲਾ ਮੁੰਡਾ ਸੀ ਘਰਦਿਆਂ ਦਾ, ਹੈ ਨਾ, ਜੇ ਸ਼ਾਇਦ ਅੱਜ ਹੁੰਦਾ ਤਾਂ ਪਤਾ ਨਹੀਂ ਆਪਣੇ ਪਰਿਵਾਰ ਲਈ ਕੀ ਕੁਛ ਕਰਦਾ, ਹੈ ਨਾ, ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਲਈ। ਪਰ ਇਸ ਵੇਲੇ ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ ਵੀ ਕੀ ਹਾਲ ਆ, ਜਿਹਨਾਂ ਦਾ ਇਕੱਲਾ ਇਕੱਲਾ ਮੁੰਡਾ। ਅਤੇ ਉਸ ਤੋਂ ਬਾਅਦ ਲੋਕਾਂ ਨੇ ਬਹੁਤ ਵਿਰੋਧ ਕੀਤਾ ਵੀ ਇਹ ਬੰਦ ਹੋਣੇ ਚਾਹੀਦੇ ਆ ਜਿਹੜੇ ਸਟੰਟ ਆ ਜਾਂ ਕੁਛ ਵੀ ਆ। ਤਾਂ ਸਰਕਾਰ ਨੇ ਚਲੋ ਵਧੀਆ ਫੈਸਲਾ ਕੀਤਾ ਸੀ ਵੀ ਅੱਜ ਤੋਂ ਬਾਅਦ ਕਹਿੰਦੇ ਸੀ ਮੇਲਿਆਂ 'ਤੇ ਸਟੰਟ ਨਹੀਂ ਹੋਣੇ ਚਾਹੀਦੇ, ਹੈ ਨਾ। ਪਰ ਹੁਣ ਮੇਲਿਆਂ 'ਤੇ ਤਾਂ ਰੁਕ ਗਏ, ਪਰ ਹੁਣ ਆਹ ਜਿਹੜੇ ਆ ਟਰੈਕਟਰ ਮੋਡੀਫਾਈ ਕਰਦੇ ਆ, ਇਹਨਾਂ ਦੀਆਂ ਵੀਡੀਓ ਦੇਖ ਕੇ ਦੇਖ ਲਿਓ। ਇਹ ਮੋਡੀਫਾਈ ਕਰਦੇ ਆ ਤਾਂ ਤੁਸੀਂ ਟਰੈਕਟਰ ਨੂੰ ਚਲਾ ਕੇ ਦਿਖਾ ਦਿਓ, ਹਲਾਂ 'ਤੇ ਚਲਾਓ, ਤਵੀਆਂ 'ਤੇ ਚਲਾਓ, ਕਿਉਂ ਮੋਡੀਫਾਈ ਕੀਤਾ ਤਾਂ ਜੋ ਤੁਸੀਂ ਚਲਾ ਕੇ ਦਿਖਾਉਣਾ ਦਿਖਾਲ ਦਿਓ। ਪਰ ਉਹ ਚਲਾ ਕੇ ਨਹੀਂ ਦਿਖਾਲਦੇ, ਉਹ ਸਟੰਟ ਕਰਕੇ ਦਿਖਾਲਦੇ ਆ। 4 ਕੁ ਦਿਨ ਪਹਿਲਾਂ ਮੈਨੂੰ ਇੱਕ ਵੀਡੀਓ ਆਪਣੇ ਬੰਦੇ ਨੇ ਭੇਜੀ, ਕਿਉਂਕਿ ਮੈਂ ਅੱਗੇ ਦੋ ਤਿੰਨ ਵੀਡੀਓ ਪਾਈਆਂ ਵੀ ਮੋਡੀਫਾਈ ਜਿਹੜੇ ਕਰਾਉਂਦੇ ਆ ਟਰੈਕਟਰ, ਉਹ ਨੁਕਸਾਨ ਆ, ਕੋਈ ਫਾਇਦਾ ਨਹੀਂ ਹੈਗਾ, ਹੈ ਨਾ। ਚਲੋ ਠੀਕ ਹੈ, ਜਿਹੜੇ ਹੱਕ 'ਚ ਆ ਉਹ ਹੱਕ 'ਚ ਵੀਡੀਓ ਪਾਉਂਦੇ ਆ, ਜਿਹੜੇ ਆਪਾਂ ਕਹਿੰਦੇ ਵੀ ਮੋਡੀਫਿਕੇਸ਼ਨ ਨਾਲ ਟਰੈਕਟਰ ਦੀ ਜੱਖਣਾ ਵੱਢ ਹੁੰਦੀ ਆ, ਆਪਾਂ ਖਿਲਾਫ ਪਾਉਂਦੇ ਆ, ਇਹਦੇ ਵਿੱਚ ਕੋਈ ਰੌਲਾ ਨਹੀਂ, ਹੈ ਨਾ। ਪਰ ਜਿਹੜੀ ਮੈਨੂੰ ਉਹ ਵੀਡੀਓ ਭੇਜੀ ਹੈ ਨਾ ਆਪਣੇ ਬੰਦੇ ਨੇ, ਉਹਦੇ ਵਿੱਚ ਕੀ ਹੈ, ਬੰਦਾ ਇੱਕ ਟਰੈਕਟਰ ਮੋਡੀਫਾਈ ਕਰਦਾ, ਤਾਂ ਉਹ ਮੋਡੀਫਾਈ ਕਰਨ ਤੋਂ ਬਾਅਦ ਜਦੋਂ ਚਲਾ ਕੇ ਦਿਖਾਲਦੇ ਹੁੰਦੇ ਆ, ਉਹ ਜਾਣ ਕੇ ਸਟੰਟ ਜਿਹਾ ਕਰਕੇ ਦਿਖਾਲਦਾ ਰਹਿੰਦਾ। ਤਾਂ ਉਸ ਵੀਡੀਓ ਵਿੱਚ ਵੀ ਉਹ ਇੱਦਾਂ ਹੀ ਸਟੰਟ ਜਿਹਾ ਕਰ ਰਿਹਾ ਸੀਗਾ। ਤਾਂ ਉਹ ਟਰੈਕਟਰ ਜਿੱਦਾਂ ਮੂਹਰੇ ਚੱਕਦਾ ਆ, ਉਹ ਟਰੈਕਟਰ ਜਿੱਦਾਂ ਜ਼ਿਆਦਾ ਚੱਕ ਹੋ ਗਿਆ, ਪਿੱਛੇ ਪਤਾ ਨਹੀਂ ਕੀ ਪਾਇਆ ਸੀ, ਉਹ ਪਤਾ ਨਹੀਂ ਹੁੱਕ ਟੁੱਟਦੀ, ਪਤਾ ਨਹੀਂ ਕੀ ਹੁੰਦਾ। ਤਾਂ ਉਹਦੇ ਨਾਲ ਕੀ ਟਰੈਕਟਰ ਥੋੜ੍ਹਾ ਜ਼ਿਆਦਾ ਚੱਕ ਹੋ ਕੇ ਉਹ ਛਤਰੀ ਟੁੱਟ, ਪਿੱਛੇ ਵੱਜਦੀ ਹੈ ਟਰੈਕਟਰ ਦੀ ਛਤਰੀ, ਤਾਂ ਉਹ ਛਤਰੀ ਟੁੱਟ ਕੇ ਉਹਦੇ ਸਿਰ 'ਚ ਵੱਜਦੀ ਅਤੇ ਉਹਦੇ ਨਾਲ ਚਲੋ ਉਹਦੇ ਸਿਰ 'ਤੇ ਸੱਟ ਸੁੱਟ ਲੱਗ ਗਈ ਅਤੇ ਬਚਾਅ ਹੋ ਗਿਆ ਮਤਲਬ, ਹੈ ਨਾ। ਜੇ ਕਿਤੇ ਇਹੀ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਕਿਉਂਕਿ ਹੁਣ ਤਾਂ ਸਿਰ 'ਚ ਵੱਜ ਗਈ ਸੱਟ, ਬਚਾਅ ਹੋ ਗਿਆ ਕਰਕੇ ਸਾਰਿਆਂ ਨੂੰ ਨੋਰਮਲ ਲੱਗਦਾ, ਪਰ ਇਹੀ ਗੱਲ ਵੱਡੀ ਵੀ ਹੋ ਸਕਦੀ ਸੀਗੀ। ਅਤੇ ਜੇ ਥੋੜ੍ਹਾ ਜਿਹਾ ਹੋਰ ਜ਼ਿਆਦਾ ਕਿਤੇ ਚੱਕ ਹੋ ਜਾਂਦਾ, ਕਿਸੇ ਮਤਲਬ ਉਹਦੀ ਜਾਨ ਦਾ ਨੁਕਸਾਨ ਹੋ ਜਾਂਦਾ ਨਾ। ਕਿਉਂਕਿ ਆਪਣਾ ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਹੈਗਾ, ਆਪਾਂ ਕਹਿੰਦੇ ਵੀ ਠੀਕ ਹੈ ਯਾਰ, ਰੱਬ ਉਹਦੀ ਵੀ ਉਮਰ ਲੰਬੀ ਕਰੇ। ਪਰ ਇਹ ਆ ਵੀ ਮਤਲਬ ਜਦੋਂ ਹੁਣ ਇਹਦੇ ਵੱਲ ਦੇਖ ਕੇ ਆਮ ਜਵਾਕ ਕਰਦੇ ਆ, ਕਿਤੇ ਖੇਤਾਂ 'ਚ ਕੋਈ ਇਕੱਲਾ ਇੱਦਾਂ ਹੀ ਕਰਨ ਲੱਗ ਪਵੇ, ਕੋਈ ਆਲੇ ਦੁਆਲੇ ਲਾਗੇ ਦੇਖਣ ਵਾਲਾ ਵੀ ਨਾ ਹੋਵੇ, ਤਾਂ ਕੋਈ ਇੱਦਾਂ ਪੁੱਠਾ ਸਿੱਧਾ ਕੰਮ ਹੋ ਜਾਵੇ, ਤਾਂ ਫਿਰ ਕੌਣ ਬਚਾਊ ਉਹਨੂੰ ਉੱਥੇ ਜਾ ਕੇ? ਆਮ ਤੁਸੀਂ ਦੇਖਿਆ ਹੋਣਾ ਪਿੰਡਾਂ 'ਚ ਜਵਾਕ ਇਹ ਕੰਮ ਕਰਦੇ ਆ। ਅੱਗੇ ਖੇਤਾਂ 'ਚ ਕੋਈ ਦੇਖਿਆ ਸੀਗਾ ਖੇਤ ਵਾਹੁੰਦਾ ਵਾਹੁੰਦਾ ਸਟੰਟ ਕਰਦਾ? ਪਰ ਹੁਣ ਤੁਸੀਂ ਦੇਖਦੇ ਹੋਣੇ ਆ, ਜਦ ਦੀਆਂ ਮੋਡੀਫਿਕੇਸ਼ਨ ਜਿਹੀ ਵਾਲੀਆਂ ਵੀਡੀਓ ਜਿਹੀਆਂ ਇੱਦਾਂ ਕਰਨ ਲੱਗੇ ਆ, ਕਦੇ ਹਲ ਪਾ ਕੇ ਮੂਹਰੇ ਚੱਕ ਦਿੰਦੇ ਆ, ਕਦੇ ਤਵੀਆਂ ਪਾ ਕੇ, ਉਹ ਇੱਦਾਂ ਹੁਣ ਆਮ ਵੀ ਕਰਨ ਲੱਗ ਪਏ ਉਹ, ਹੈ ਨਾ, ਦੇਖੋ ਦੇਖੀ। ਪਰ ਉਹ ਕਦੇ ਟਰੈਕਟਰ 'ਤੇ ਲੰਮਾ ਪੈ ਜਾਂਦਾ, ਕਦੇ ਅੱਗੇ ਖੜ੍ਹ, ਕਦੇ ਪਿੱਛੇ ਖੜ੍ਹ, ਪੁੱਠਾ ਸਿੱਧਾ, ਉਹ ਕਈ ਕੁਛ ਕਰਦਾ ਉਹ, ਹੈ ਨਾ। ਕਦੇ ਪਿੱਛੇ ਹਲਾਂ 'ਤੇ ਬਹਿ ਜਾਂਦਾ। ਵੀ ਦੱਸ, ਉਹ ਹਲਾਂ 'ਤੇ ਪਿੱਛੇ ਸਪਰਿੰਗ ਹੁੰਦੇ ਆ, ਜਾਂ ਕਿਤੇ ਬੈਠੇ 'ਤੇ ਚੂੰਡੀ ਚਾਂਡੀ ਵੱਢ ਹੋ ਜਾਏ ਬੰਦੇ ਦੇ ਤਾਂ ਵੱਢ ਹੋ ਜਾਏ, ਹੈ ਨਾ। ਪਰ ਉਹ ਬੰਦਾ ਜਾਣੀ ਕਿ ਇੱਦਾਂ ਦੇ ਕੰਮ ਜਿਹਾ ਕਰਦਾ ਰਹਿੰਦਾ। ਤੁਸੀਂ ਇੱਕ ਵੀਡੀਓ ਦੇਖਦੇ ਆ ਬੰਦੇ ਦੀ ਤਾਂ ਉਹ ਕੁਦਰਤੀ ਹੁੰਦਾ, ਉਹਦੀਆਂ ਫਿਰ ਦੁਬਾਰਾ ਦੁਬਾਰਾ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ। ਪਿਛਲੇ ਤਿੰਨਾਂ ਚੌਹਾਂ ਦਿਨਾਂ ਤੋਂ ਨਾ ਕਾਫੀ ਵੀਡੀਓ ਜਿੱਦਾਂ ਜਿੱਦਾਂ ਸਾਹਮਣੇ ਆਈ ਗਈਆਂ, ਮੈਂ ਦੇਖੀ ਗਿਆ। ਇੱਕ ਤਾਂ ਉਹਦੀਆਂ ਦੋ ਕੁ ਗੱਲਾਂ ਮੈਨੂੰ ਸਮਝ ਲੱਗੀਆਂ। ਇੱਕ ਤਾਂ ਉਹ ਇਕੱਲੇ ਇਕੱਲੇ ਨੂੰ ਪਹਿਲਾਂ ਪੁੱਛੂਗਾ, ਆਹ ਟਰੈਂਡ ਕਿਹਨੇ ਸ਼ੁਰੂ ਕੀਤਾ? ਉਹ ਮੂਹਰੇ ਅਗਲਾ ਬੰਦਾ ਕੀ ਕਹੂਗਾ? ਅਗਲੇ ਨੇ ਕਹਿਣਾ ਜੀ ਹਾਂਜੀ ਤੁਸੀਂ ਕੀਤਾ। ਫਿਰ ਹੋਰ ਕਿਸੇ ਨੂੰ ਪੁੱਛੂਗਾ, ਆਹ ਟਰੈਂਡ ਕਿਹਨੇ ਸ਼ੁਰੂ ਕੀਤਾ? ਉਹ ਕਹੂਗਾ ਜੀ ਤੁਸੀਂ ਕੀਤਾ। ਉਹ ਫਿਰ ਹੋਰ ਚੌੜਾ ਹੋ ਜਾਂਦਾ। ਜਾਣੀ ਉਹ ਗੱਲਾਂ ਜਿਹੀਆਂ ਤੋਂ ਮੈਨੂੰ ਸਮਝ ਲੱਗੀ ਵੀ ਉਹ ਕੁਛ ਨਾ ਕੁਛ ਕਹਾਉਣਾ ਚਾਹੁੰਦਾ ਆਪਣੇ ਆਪ ਨੂੰ, ਵੀ ਲੋਕ ਮੈਨੂੰ ਇੱਦਾਂ ਕਹਿਣ, ਪਰ ਉਹ ਲੋਕ ਕਹਿ ਨਹੀਂ ਰਹੇ। ਇੱਕ ਤਾਂ ਮੇਰੀ ਉਹ ਵੀਰ ਨੂੰ ਰਿਕੁਐਸਟ ਹੈ ਵੀ ਤੂੰ ਜੋ ਵੀ ਕਹਾਉਣਾ ਚਾਹੁੰਦਾ, ਖੁੱਲ੍ਹ ਕੇ ਇੱਕ ਵਾਰੀ ਵੀਡੀਓ ਪਾ ਕੇ ਕਹਿ ਦੇ ਵੀ ਅੱਜ ਤੋਂ ਬਾਅਦ ਮੈਨੂੰ ਆਹ ਕਿਹਾ ਕਰੋ, ਵੀ ਮਹਾਨ ਕਹੋ ਜਾਂ ਕੋਈ ਕੁਛ ਕਹੋ, ਤਾਂ ਉਹ ਤੈਨੂੰ ਸਾਰੇ ਲੋਕ ਕਹਿ ਦਿਆ ਕਰੂਗੇ। ਇੱਦਾਂ ਦੀਆਂ ਕਰਤੂਤਾਂ ਨਾ ਮੇਰਾ ਭਰਾ ਕਰ, ਹੈ ਨਾ, ਕਿਸੇ ਦੇ ਜਵਾਕ ਦਾ ਨੁਕਸਾਨ ਹੋਊਗਾ। ਤੁਸੀਂ ਖਬਰ ਦੇਖੀ ਹੋਣੀ ਆ ਵੀ ਉਹ ਮੁੰਡਾ, ਗੱਡੀ ਆਉਂਦੀ ਨਹੀਂ ਸੀ, ਹਲਕੀ ਉਮਰ ਸੀ, ਘਰੋਂ ਗੱਡੀ ਲੈ ਕੇ ਨਿਕਲ ਗਿਆ, ਬਾਹਰ ਜਾ ਕੇ ਸਟੰਟ ਕਰਨ ਲੱਗ ਪਿਆ। ਉਹ ਸਟੰਟ ਕਰਦੇ ਕਰਦੇ ਕਿਸੇ ਦਾ ਜਵਾਕ ਸੀ ਇਕੱਲਾ ਇਕੱਲਾ, ਉਹ ਨਾਲ ਐਕਸੀਡੈਂਟ ਹੋ ਗਿਆ, ਉਹਦੀ ਮੌਕੇ 'ਤੇ ਮੌਤ ਹੋ ਗਈ, ਹੈ ਨਾ। ਅਤੇ ਜਿਹਦੀ ਮੌਤ ਹੋਈ ਮੁੰਡੇ ਦੀ, ਉਹਦਾ ਫਾਦਰ ਵੀ ਹੈ ਨਹੀਂ ਸੀ, ਉਹਦੀ ਇਕੱਲੀ ਮਦਰ ਨੇ ਉਹਨੂੰ ਪਾਲਿਆ ਸੀ। ਆਪ ਸੋਚ ਕੇ ਦੇਖੋ ਵੀ ਉਸ ਪਰਿਵਾਰ ਦਾ ਘਾਟਾ ਕਦੇ ਪੂਰਾ ਹੋਊਗਾ, ਵੀ ਜਿਹਦਾ ਫਾਦਰ ਪਹਿਲਾਂ ਹੀ ਮੁੱਕ ਗਿਆ, ਇਕੱਲਾ ਹੀ ਮੁੰਡਾ ਸੀ, ਉਹਦੀ ਮਦਰ ਨੇ ਪਤਾ ਨਹੀਂ ਕਿੱਦਾਂ ਪਾਲਿਆ ਹੋਊਗਾ, ਅਤੇ ਅੱਜ ਉਹਦੀ ਵੀ ਡੈਥ ਹੋ ਗਈ, ਹੈ ਨਾ। ਅਤੇ ਇਹ ਕੰਮ ਹੋਇਆ ਕਿੱਦਾਂ? ਉਹ ਜਿਹੜਾ ਦੂਜੇ ਗੱਡੀ 'ਤੇ ਸਟੰਟ ਵੀ ਕਰ ਰਿਹਾ ਸੀ ਜਿਹੜਾ ਮੁੰਡਾ, ਅਤੇ ਉਹ ਸਟੰਟ ਕਰਨੇ ਉਹਦੇ ਦਿਮਾਗ 'ਚ ਆਈ ਕਿੱਥੋਂ?
ਵੀਡੀਓ ਦੇਖੀ ਹੋਊਗੀ, ਆਪਣੇ ਆਪ ਤੋਂ ਉਹਦੇ ਬੈਠੇ ਦੇ ਦਿਮਾਗ 'ਚ ਨਹੀਂ ਆ ਗਈ ਵੀ ਮੈਂ ਸਟੰਟ ਕਰਾਂ। ਕੋਈ ਨਾ ਕੋਈ ਵੀਡੀਓ ਦੇਖੀ ਹੋਊਗੀ, ਕੋਈ ਕੁਛ ਦੇਖਿਆ ਹੋਊਗਾ, ਫਿਰ ਹੀ ਉਹਦੇ ਦਿਮਾਗ 'ਚ ਆਈ। ਅਤੇ ਦੂਜੀ ਗੱਲ, ਜਿਹੜੀਆਂ ਆਹ ਟਰੈਕਟਰਾਂ ਵਾਲੀਆਂ ਇੱਦਾਂ ਕਰਦਾ, ਮੈਂ ਆਪਣੀ ਅੱਖੀਂ ਦੇਖੇ ਜਵਾਕ ਆਪਣੇ ਇੱਥੇ ਵੀ ਜਿੱਦਾਂ ਇਹ ਕਰਦਾ ਵੀ ਫਾਲੇ ਹਲ ਪਾਇਓ ਮਗਰ ਖੇਤ ਵਾਹੁੰਦਾ ਵਾਹੁੰਦਾ ਮੂਹਰੇ ਚੱਕਦਾ, ਇੱਦਾਂ ਕਰਦੇ ਹੈ ਨਾ। ਅਤੇ ਮੈਂ ਆਪਣੇ ਅੱਖੀਂ ਇੱਥੇ ਜਵਾਕ ਦੇਖੇ ਵੇ, ਉਹ ਵੀਡੀਓ ਜਿੱਦਾਂ ਉਹ ਕਰਦਾ ਨਾ ਸਟੰਟ, ਇੱਦਾਂ ਹਲਾਂ ਦਾ ਮੂਹਰੇ ਪਾ ਕੇ ਚੱਕਣ ਲੱਗੇ ਹੋ ਜਾਂ ਕੁਛ ਆ। ਸਿਆਣੇ ਬੰਦੇ ਆ, ਉਹ ਤਾਂ ਚਲੋ ਸਮਝਦੇ ਆ, ਪਰ ਜਿਹੜੀ 15-18 ਸਾਲ ਦੀ ਉਮਰ ਹੁੰਦੀ ਹੈ ਨਾ, ਉਹਦੇ ਵਿੱਚ ਨਿਆਣਿਆਂ ਨੂੰ ਸਮਝ ਨਹੀਂ ਹੁੰਦੀ। ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਹੈ, ਪਤਾ ਨਹੀਂ ਕੋਈ ਸ਼ੇਖੀ ਵਾਲਾ ਕੰਮ ਆ, ਹੈ ਨਾ। ਜਦ ਕਿ ਇਹ ਕੰਮ ਤਾਂ ਜ਼ਿਮੀਂਦਾਰਾਂ ਨਾਲ ਰੋਜ਼ ਹੁੰਦੇ ਆ। ਜੇ ਆਪਣੇ ਜ਼ਿਮੀਂਦਾਰ ਆ ਜਿਹੜੇ ਖੇਤੀ ਕਰਦੇ ਆ, ਜੇ ਕਿਤੇ ਉਹ ਇੱਦਾਂ ਵੀਡੀਓ ਪਾਉਣ ਲੱਗ ਪੈਣ, ਇੱਦਾਂ ਟਰੈਕਟਰ ਮੂਹਰੇ ਚੱਕ ਕੇ ਜਾਂ ਰੱਖ ਕੇ ਇੱਦਾਂ, ਕਿਉਂਕਿ ਆਮ ਹੀ ਆ ਗੰਨੇ ਵਾਲੇ ਏਰੀਏ ਜਾਂ ਆਲੂ ਵਾਲੇ ਏਰੀਏ ਆ, ਇੱਥੇ ਤਾਂ ਰੋਜ਼ ਇਹੀ ਕੁਛ ਹੁੰਦਾ, ਟਰੈਕਟਰ ਮੂਹਰੇ ਚੱਕ ਹੋ ਗਿਆ, ਕਦੇ ਡਿੱਗ ਪਿਆ। ਪਰ ਉਹ ਸ਼ੌਂਕ ਨਾਲ ਨਹੀਂ ਹੁੰਦੇ, ਮਜਬੂਰੀ ਹੁੰਦੀ ਆ। ਕੋਈ ਸ਼ੌਂਕ ਨਾਲ ਨਹੀਂ ਇਹ ਕੰਮ ਕਰਦਾ। ਜਦੋਂ ਕੋਈ ਮਿੱਲ ਨੂੰ ਵੀ ਜਾਂਦਾ ਜਾਂ ਕੋਈ ਆਲੂ ਲੈ ਕੇ ਵੀ ਜਾਂਦਾ, ਘਰੋਂ ਮੱਥਾ ਟੇਕ ਕੇ ਤੁਰਦਾ ਵੀ ਸੁੱਖ ਸਬੀਲੀ ਅਸੀਂ ਪਹੁੰਚ ਜਾਈਏ, ਯਾਨੀ ਕਿ ਉਹ ਸ਼ੌਂਕ ਨਾਲ ਨਹੀਂ ਕੀਤਾ ਜਾਂਦਾ, ਉਹ ਮਜਬੂਰੀ ਆ। ਪਰ ਇੱਦਾਂ ਦੀਆਂ ਵੀਡੀਓ ਜਦੋਂ ਤੁਸੀਂ ਪਾਉਂਦੇ ਆ, ਉਹ ਖੇਤਾਂ 'ਚ ਖੇਤ ਵਾਹੁੰਦੇ ਵਾਹੁੰਦੇ ਵੀ ਨਿਆਣੇ ਨਾ, ਮਤਲਬ ਜਿਹੜੇ ਜਵਾਕ ਮੂਹਰੋਂ ਟਰੈਕਟਰ ਚੱਕਦੇ ਆ, ਉਹ ਸਿਰਫ ਉਹ ਵੀਡੀਓ ਦੇਖ ਕੇ ਦੂਏ ਕਰਦੇ ਆ। ਅਤੇ ਇਹਨਾਂ ਦਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਵੀ ਸਾਡੀਆਂ ਵੀਡੀਓ ਦੇਖ ਕੇ ਜਿਹੜੇ ਜਵਾਕ ਆ 15-18 ਸਾਲ ਦੇ, ਉਹ ਮਗਰ ਲੱਗਦੇ ਆ ਵੀ ਅਸੀਂ ਵੀ ਮੋਡੀਫਾਈ ਕਰਾਈਏ ਟਰੈਕਟਰ ਨੂੰ ਜਾਂ ਜੇ ਵੋ, ਹੈ ਨਾ। ਕਿਉਂਕਿ ਜੇ ਨੋਰਮਲ ਵੀਡੀਓ ਪਾਉਣ ਤਾਂ ਉਹ ਕੋਈ ਦੇਖਦਾ ਨਹੀਂ, ਕਿਸੇ ਨੂੰ ਕੋਈ ਇੰਟਰਸਟ ਜਿਹਾ ਨਹੀਂ ਹੁੰਦਾ, ਹੈ ਨਾ। ਜਦੋਂ ਇੱਦਾਂ ਦੀਆਂ ਵੀਡੀਓ ਪਾਉਂਦੇ ਆ ਤਾਂ ਉਹਨਾਂ ਕੀ ਆ, ਅਟਰੈਕਟ ਜਿਹੇ ਹੁੰਦੇ ਜਵਾਕ, ਹੋਰ ਕੁਛ ਨਹੀਂ ਹੈਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦਾ ਨੁਕਸਾਨ ਕਿੱਡਾ ਹੋ ਸਕਦਾ। ਠੀਕ ਹੈ, ਅਤੇ ਤੁਸੀਂ ਮੋਡੀਫਾਈ ਕਰਦੇ ਹੋ, ਤੁਸੀਂ ਜਿੱਦਾਂ ਵੀ ਚਲਾਉਣਾ ਚਲਾਓ, ਚਲਾ ਕੇ ਦਿਖਾ ਲਓ ਆਪਣਾ, ਆਪਾਂ ਨਹੀਂ ਕੁਛ ਕਹਿੰਦੇ, ਪਰ ਉਹਦੀ ਵੀਡੀਓ ਨਾ ਅਪਲੋਡ ਕਰੋ। ਜੇ ਵੀਡੀਓ ਅਪਲੋਡ ਕਰਨੀ ਆ ਤਾਂ ਨੋਰਮਲ ਜਿੱਦਾਂ ਖੇਤ ਵਾਹੀਦੇ ਆ, ਜਿੱਦਾਂ ਟਰੈਕਟਰ ਚਲਾਈਦਾ ਆ, ਉੱਦਾਂ ਚਲਾ ਕੇ ਪਾਓ। ਪਰ ਇਹ ਸਟੰਟ ਕਰਕੇ ਵੀਡੀਓ ਪਾ ਕੇ ਉਹਦਾ ਕੀ ਮਤਲਬ ਹੈ, ਕੀ ਸਾਬਤ ਕਰਨਾ ਚਾਹੁੰਦੇ ਆ ਵੀ ਮਤਲਬ ਉੱਪਰ ਲੰਮੇ ਪੈ ਕੇ ਜਾਂ ਚੱਲਦੇ ਟਰੈਕਟਰ ਤੋਂ ਉੱਤਰ ਗਏ ਜਾਂ ਟਰੈਕਟਰ ਨੂੰ ਉੱਥੇ ਗੋਲ ਗੋਲ ਜਿਹਾ ਘੁਮਾ ਕੇ ਪਿੱਛੇ ਖੜ੍ਹ ਗਏ, ਕਦੇ ਮੂਹਰੇ ਖੜ੍ਹ ਗਏ, ਹੈ ਨਾ। ਪਹਿਲਾਂ ਤਾਂ ਉੱਦਾਂ ਹੀ ਨਹੀਂ ਸੋਹਣਾ ਲੱਗਦਾ ਨਾ, ਸਿਆਣਾ ਬਿਆਣਾ ਬੰਦਾ ਇੱਦਾਂ ਦੀਆਂ ਕਰਤੂਤਾਂ ਜਿਹੀਆਂ ਕਰਦਾ। ਦੂਜੀ ਗੱਲ, ਜੇ ਕਿਸੇ ਦੇ ਜਵਾਕ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰੀ ਫਿਰ ਕਿਹਦੀ ਹੋਊਗੀ? ਜਦ ਕਿ ਸਰਕਾਰ ਨੇ ਤਾਂ ਸਟੰਟ ਬੈਨ ਕੀਤੇ ਹੋ ਆ। ਜਦੋਂ ਸਟੰਟ ਮੇਲਿਆਂ 'ਤੇ ਬੈਨ ਆ ਤਾਂ ਫਿਰ ਸਟੰਟ ਕਰਕੇ ਵੀਡੀਓ ਪਾਉਣ ਵਿੱਚ ਉਹ ਨਹੀਂ ਬੈਨ ਹੈਗਾ। ਇਸ ਲਈ ਮੈਂ ਕਹਿੰਦਾ ਵੀ ਜਿਹੜੀ ਇਹ ਵੀਡੀਓ ਆ ਸਰਕਾਰ ਤੱਕ ਪਹੁੰਚੇ ਵੀ ਜਿਹੜੇ ਇਹੋ ਜਿਹੇ ਵੀਡੀਓ ਪਾਉਂਦੇ ਆ ਉਹਨਾਂ 'ਤੇ ਵੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਕਿਉਂਕਿ ਜਦੋਂ ਕੋਈ ਕੰਮ ਹੋ ਜਾਣਾ ਵੱਡਾ, ਫਿਰ ਆਪਣੇ ਬੰਦਿਆਂ ਨੇ ਧਰਨੇ ਲਾਉਣ ਲੱਗ ਪੈਣਾ, ਫਿਰ ਰੌਲਾ ਪਾਉਣ ਲੱਗ ਪੈਣਾ। ਫਿਰ ਰੌਲਾ ਪਾਏ ਦਾ ਕੋਈ ਫਾਇਦਾ, ਮਤਲਬ ਨੁਕਸਾਨ ਕਰਾ ਕੇ ਰੌਲਾ ਪਾਏ ਦਾ ਮੇਰੇ ਹਿਸਾਬ ਨਾਲ ਕੋਈ ਫਾਇਦਾ ਹੀ ਨਹੀਂ ਹੁੰਦਾ। ਜੋ ਨੁਕਸਾਨ ਹੋਣ ਤੋਂ ਪਹਿਲਾਂ ਜੇ ਤੁਸੀਂ ਕੁਛ ਕਰ ਸਕਦੇ ਆ ਤਾਂ ਪਹਿਲਾਂ ਜ਼ਰੂਰ ਕਰਿਆ ਕਰੋ, ਬਾਅਦ ਵਿੱਚ ਨਾ ਰੌਲਾ ਪਾਇਆ ਕਰੋ। ਬਾਕੀ ਯਾਰ ਮੇਰੀ ਉਸ ਬੰਦੇ ਨੂੰ ਵੀ ਰਿਕੁਐਸਟ ਆ ਜੋ ਤੂੰ ਕਹਾਉਣਾ ਚਾਹੁੰਦਾ, ਮੈਂ ਸਾਫ਼ ਕਹਿੰਦਾ ਵੀ ਅਸੀਂ ਵੀ ਵੀਡੀਓ ਪਾ ਕੇ ਕਹਿ ਦੇਵਾਂਗੇ ਵੀ ਅੱਜ ਤੋਂ ਬਾਅਦ ਇਸ ਬੰਦੇ ਨੂੰ ਆਹ ਕਿਹਾ ਕਰੋ। ਫਿਰ ਦੂਜੀ ਗੱਲ, ਹਾਂ, ਜੇ ਮੈਨੂੰ ਕੋਈ ਕਹੇ ਜੀ ਵੀ ਇਹ ਬੰਦਾ ਉਹ ਤੋਂ ਜਲਦਾ ਆ, ਜਦ ਕਿ ਮੈਂ ਕੋਈ ਮੋਡੀਫਾਈ ਨਹੀਂ ਕਰਦਾ ਟਰੈਕਟਰ, ਮੇਰਾ ਕੋਈ ਇਸ ਕਾਰੋਬਾਰ ਨਾਲ ਵਾਹ ਹੈ ਨਹੀਂ ਗਾ, ਨਾ ਮੈਂ ਟਰੈਕਟਰ ਵੇਚਦਾ, ਨਾ ਮੈਂ ਖਰੀਦਦਾ, ਮੈਂ ਤਾਂ ਆਪ ਆਪਣੀ ਖੇਤੀ ਕਰਦਾ, ਨਾ ਮੇਰੀ ਉਹਨਾਂ ਕੋਈ ਵੱਟ ਸਾਂਝੀ ਹੈ ਕਿਸੇ ਨਾਲ ਵੀ ਮੋਡੀਫਾਈ ਕਰਨ ਵਾਲਿਆਂ ਨਾਲ। ਪਰ ਮੈਂ ਤਾਂ ਸਿਰਫ ਜੋ ਮੇਰੇ ਸਾਹਮਣੇ ਸੀਗਾ, ਮੈਨੂੰ ਖਿੱਝ ਤਾਂ ਆਈ ਆ, ਕਿਉਂਕਿ ਜਦੋਂ ਹੁਣ ਆਪਣੇ ਜਵਾਕ ਮੰਨ ਲਓ ਜਦੋਂ ਵੀਡੀਓ ਦੇਖਦੇ ਆ, ਉਹ ਪੁੱਛਦੇ ਆ, ਆਪਾਂ ਇੱਦਾਂ ਆਪਣਾ ਟਰੈਕਟਰ ਇੱਦਾਂ ਚੱਕ ਹੋ ਜੂ, ਇੱਦਾਂ ਕਰ ਹੋ ਜੂ, ਅਤੇ ਮੈਂ ਕਰਦੇ ਵੀ ਦੇਖੇ ਆ ਜਵਾਕ, ਠੀਕ ਹੈ। ਅਤੇ ਫਿਰ ਮੈਨੂੰ ਆਇਆ, ਮੈਂ ਕਿਹਾ ਯਾਰ ਇਹ ਜਦੋਂ ਹੁਣ ਕੋਈ ਨੁਕਸਾਨ ਹੋਊਗਾ ਫਿਰ ਸਾਰਿਆਂ ਨੇ ਬੋਲਣਾ ਹੈ ਨਾ, ਪਰ ਹੁਣ ਪਹਿਲਾਂ ਕਿਸੇ ਨੂੰ ਚੇਤੇ ਨਹੀਂ ਹੈਗਾ ਵੀ ਇਹ ਕੰਮ ਗਲਤ ਹੋ ਰਿਹਾ, ਇਹਦੇ ਨਾਲ ਦੇਖ ਕੇ ਨਿਆਣਿਆਂ 'ਤੇ ਅਸਰ ਕੀ ਪੈ ਰਿਹਾ। ਕਿਉਂਕਿ ਅੱਜ ਤੋਂ ਪਹਿਲਾਂ ਨਹੀਂ ਕੋਈ ਇੱਦਾਂ ਦੇ ਸਟੰਟ ਕਰਦਾ ਸੀ, ਖੇਤ ਵਾਹੁੰਦਾ ਕੋਈ ਕਰਦਾ ਸੀਗਾ? ਜਦ ਦੀਆਂ ਆਹ ਵੀਡੀਓ ਜਿਹੀਆਂ ਪਾਉਣ ਲੱਗੇ ਆ ਮੋਡੀਫਾਈ ਟਰੈਕਟਰ ਕਰਨ ਵਾਲੇ, ਉਹ ਜਦ ਦੇ ਫਿਰ ਉਹ ਸਾਰੇ ਦੇਖੋ ਦੇਖੀ ਖੇਤਾਂ 'ਚ ਜਾ ਕੇ ਇੱਦਾਂ ਦੀਆਂ ਕੋਈ ਵੀਡੀਓ ਬਣਾਉਂਦਾ, ਕੋਈ ਆਪਣੇ ਨਾ ਸਟੇਟਸ ਲਾਉਣ ਲਈ, ਕੋਈ ਆਪਣੀ ਸਟੋਰੀ ਲਾਉਣ ਲਈ ਇੱਦਾਂ ਦੀਆਂ ਵੀਡੀਓ ਬਣਾਉਂਦੇ ਆ। ਤੁਹਾਡਾ ਕੀ ਖਿਆਲ ਆ ਜਿਹੜੇ ਵੀਡੀਓ ਦੇਖਦੇ ਆ? ਜ਼ਰੂਰ ਆਪਣੀ ਕਮੈਂਟ ਕਰਕੇ ਸਲਾਹ ਜ਼ਰੂਰ ਦਿਓ। ਅਤੇ ਜੇ ਕਿਸੇ ਮਤਲਬ ਵੀਡੀਓ ਦੇਖਣ ਵਾਲੇ 'ਚ ਕੋਈ ਇਹੋ ਜਿਹਾ ਬੰਦਾ ਹੈਗਾ ਜਿਹਦੀ ਸਰਕਾਰੀ ਦਰਬਾਰੀ ਚੱਲਦੀ ਆ ਪੂਰੀ, ਤਾਂ ਉਹ ਜ਼ਰੂਰ ਉੱਥੇ ਤੱਕ ਪਹੁੰਚ ਕਰ ਦਿਓ, ਤਾਂ ਤੁਹਾਡਾ ਧੰਨਵਾਦ ਹੋਊਗਾ। ਠੀਕ ਹੈ ਜੀ, ਚਲੋ ਓਕੇ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।